HanayrayaDeeChamak। ਰਾਤਾਂ ਭਰ ਗਈਆਂ ਸੋਹਣੇ ਤਾਰਿਆਂ ਨਾਲ, ਲੱਗਿਆ ਇੱਕ ਤਾਰਾ ਮੇਰਾ ਸੀ, ਪਰ ਪਤਾ ਹੀ ਨਹੀਂ ਲੱਗਿਆ ਉਹ ਕਿਹੜਾ ਸੀ। ਚੰਨ ਚੰਨ ਤਾਂ ਸਾਰੇ ਕਰਦੇ ਨੇ, ਪਰ ਦੇਖ ਚੰਨ ਨੂੰ ਚਮਕਾਉਣ ਵਾਲਾ ਤਾਂ ਰਾਤਾਂ ਦਾ ਹਨੇਰਾ ਸੀ। ਹਵਾਵਾਂ ਉਡਾ ਕੇ ਲੈ ਗਈਆਂ ਪੱਤਿਆਂ ਨੂੰ, ਤੇ ਰੁੱਖ ਕਹਿੰਦਾ ਰਹਿ ਗਿਆ, ਓਏ ਇਹ ਪੱਤਾ ਤਾਂ ਮੇਰਾ ਸੀ। ਝੱਖੜ ਵੀ ਖੜ੍ਹ ਗਿਆ, ਸਾਰਾ ਮੀਂਹ ਵੀ ਵਰ੍ਹ ਗਿਆ, ਕੀ ਹਾਲ ਅੰਬਰਾਂ ਤੋਂ ਪੁੱਛਦਾ ਏਂ, ਜਿਨ੍ਹਾਂ ਦਾ ਹੁਣ ਖਾਲੀ ਵਿਹੜਾ ਸੀ। ਜੋਤ, ਜ਼ਿੰਦਗੀ ਦੀਆਂ ਖੇਡਾਂ ਅਨੋਖੀਆਂ ਨੇ, ਨਾ ਮੁੜ ਕੇ ਵੇਖ ਖੁੰਝੀਆਂ ਰਾਹਾਂ ਨੂੰ, ਸ਼ਾਇਦ ਨਾ ਉਹ ਰਸਤਾ ਤੇਰਾ ਤੇ ਨਾ ਮੇਰਾ ਸੀ। ਰਾਤਾਂ ਭਰ ਗਈਆਂ ਸੋਹਣੇ ਤਾਰਿਆਂ ਨਾਲ, ਲੱਗਿਆ ਇੱਕ ਤਾਰਾ ਮੇਰਾ ਸੀ, ਪਰ ਪਤਾ ਹੀ ਨਹੀਂ ਲੱਗਿਆ ਉਹ ਕਿਹੜਾ ਸੀ।